ਦੁਨੀਆ ਉੱਤੇ ਗਾਇਕ ਗਾਇਕਾਵਾਂ ਬਹੁਤ ਨੇ, ਆਵਾਜ਼ਾਂ ਵੀ ਬਹੁਤ ਨੇ, ਪਰ ਰੇਸ਼ਮ ਜਿਹੀ ਆਵਾਜ਼ ਤਾਂ ਇੱਕੋ ਹੀ ਸੀ ਅਤੇ ਉਹ ਆਵਾਜ਼ ਸੀ ਮਸ਼ਹੂਰ ਪਾਕਿਸਤਾਨੀ ਲੋਕ ਗਾਇਕਾ ਰੇਸ਼ਮਾ ਜੀ ਦੀ। ਉਹਨਾਂ ਦੇ ਗੀਤ ਦਮਾਦਮ ਮਸਤ ਕਲੰਦਰ ਅਤੇ ਲੰਬੀ ਜੁਦਾਈ ਅੱਜ ਵੀ ਸਰੋਤਿਆਂ ਦੇ ਪਸੰਦੀਦਾ ਗੀਤ ਨੇ। ਰਾਜਸਥਾਨ ਦੇ ਸ਼ਹਿਰ ਬੀਕਾਨੇਰ ਵਿਖੇ ਸੰਨ 1947 ਵਿੱਚ ਇੱਕ ਬੰਜਾਰਾ ਭਾਈਚਾਰੇ ਦੇ ਪਰਿਵਾਰ ਵਿੱਚ ਜਨਮੀ ਰੇਸ਼ਮਾ ਦਾ ਪਿਛੋਕੜ, ਗਾਇਕੀ ਨਾਲ ਜੁੜਨ ਦਾ ਸਬੱਬ ਅਤੇ ਮੋਹਰਲੀ ਕਤਾਰ ਦੀ ਗਾਇਕਾ ਹੁੰਦਿਆਂ ਵੀ ਸਭ ਤੋਂ ਬੇਖਬਰ ਰਹਿਣਾ ਇਹ ਦੱਸਦਾ ਹੈ ਕਿ ਕੁਝ ਕਲਾਕਾਰ ਅਜਿਹੇ ਵੀ ਹੁੰਦੇ ਨੇ ਜਿਹੜੇ ਖਾਸ ਹੁੰਦਿਆਂ ਵੀ ਆਮ ਬਣ ਕੇ ਰਹਿੰਦੇ ਨੇ। ਜ਼ਿਆਦਾ ਪੜ੍ਹਾਈ ਲਿਖਾਈ ਰੇਸ਼ਮਾ ਜੀ ਦੇ ਹਿੱਸੇ ਨਹੀਂ ਸੀ ਆਈ, ਕਿਉਂਕਿ ਉਹਨਾਂ ਦਾ ਪਰਿਵਾਰਕ ਮਾਹੌਲ ਹੀ ਅਜਿਹਾ ਸੀ ਕਿ ਬਚਪਨ ਤੋਂ ਹੀ ਉਹਨਾਂ ਗੀਤਾਂ ਨੂੰ ਕੰਠ ਕਰਨਾ ਸ਼ੁਰੂ ਕੀਤਾ ਅਤੇ ਜਿਵੇਂ ਉਹਨਾਂ ਦੀ ਪੂਰੀ ਦੁਨੀਆ ਵਿੱਚ ਮਸ਼ਹੂਰੀ ਹੋਈ, ਇਹ ਵੀ ਆਪਣੇ ਆਪ ਵਿੱਚ ਇੱਕ ਵੱਡੀ ਪ੍ਰਾਪਤੀ ਹੈ। ਬਹੁਤ ਘੱਟ ਲੋਕ ਇਹ ਜਾਣਦੇ ਹੋਣਗੇ ਕਿ ਪਹਿਲੀ ਵਾਰ ਜਦੋਂ ਇੱਕ ਅਖਬਾਰ ਵਿੱਚ ਉਹਨਾਂ ਦੀ ਫੋਟੋ ਛਪੀ ਸੀ ਤਾਂ ਉਹ ਡਰ ਗਏ ਸੀ ਕਿ ਕਿਤੇ ਉਹਨਾਂ ਦੇ ਮਾਂ-ਬਾਪ ਅਤੇ ਬਰਾਦਰੀ ਵਾਲੇ ਇਹ ਨਾ ਸੋਚਣ ਕਿ ਉਹਨਾਂ ਕੋਲੋਂ ਕੋਈ ਗਲਤ ਕੰਮ ਹੋ ਗਿਆ। ਪਰ ਹੌਲੀ-ਹੌਲੀ ਉਹਨਾਂ ਨੂੰ ਰੇਡੀਓ ਉੱਤੇ ਗਾਉਣ ਦੀ ਖੁੱਲ੍ਹ ਮਿਲੀ। ਜਲਦੀ ਹੀ ਆਲੇ-ਦੁਆਲੇ ਦੇ ਇਲਾਕਿਆਂ ਵਿੱਚ ਅਤੇ ਫਿਰ ਹੱਦਾਂ ਸਰਹੱਦਾਂ ਤੋਂ ਪਾਰ ਵੀ ਸਿਰਫ ਉਹਨਾਂ ਦੀ ਅਤੇ ਉਹਨਾਂ ਦੀ ਆਵਾਜ਼ ਦੀ ਗੱਲ ਹੋਣ ਲੱਗੀ ਅਤੇ ਪੂਰੀ ਦੁਨੀਆ ਨੂੰ ਪਤਾ ਲੱਗਾ ਕਿ ਰੇਸ਼ਮਾ ਨਾਂ ਦੀ ਗਾਇਕਾ ਕਿੰਨੀ ਵੱਡੀ ਕਲਾਕਾਰੀ ਦੀ ਮੁਹਾਰਤ ਰੱਖਦੀ ਹੈ। ਫੇਰ ਉਹ ਸਮਾਂ ਵੀ ਆਇਆ ਜਦੋਂ ਉਹਨਾਂ ਦੇ ਵਿਦੇਸ਼ੀ ਦੌਰੇ ਸ਼ੁਰੂ ਹੋਏ ਅਤੇ ਵਿਦੇਸ਼ਾਂ ਵਿੱਚ ਵੀ ਉਹਨਾਂ ਦੀ ਗਾਇਕੀ ਦੇ ਚਰਚੇ ਹੋਣ ਲੱਗੇ। ਉਹਨਾਂ ਬਾਰੇ ਇੱਕ ਖਾਸ ਗੱਲ ਇਹ ਵੀ ਪ੍ਰਚਲਿਤ ਸੀ ਕਿ ਸੰਗੀਤ ਦੀ ਉਹਨਾਂ ਕਦੇ ਵੀ ਕੋਈ ਰਸਮੀ ਸਿੱਖਿਆ ਨਹੀਂ ਸੀ ਲਈ ਅਤੇ ਉਹਨਾਂ ਦਰਗਾਹ ਉੱਤੇ ਗਾਉਣ ਤੋਂ ਸ਼ੁਰੂ ਕਰਦਿਆਂ ਦੇਸ਼ਾਂ ਵਿਦੇਸ਼ਾਂ ਦੇ ਗਾਇਕੀ ਦੇ ਮੰਚਾਂ ਉੱਤੇ ਆਪਣੀ ਕਲਾ ਦੇ ਜਲਵੇ ਵਿਖਾਏ। ਦੇਸ਼ ਦੀ ਵੰਡ ਤੋਂ ਬਾਅਦ ਉਹਨਾਂ ਦਾ ਕਬੀਲਾ ਕਰਾਚੀ, ਪਾਕਿਸਤਾਨ ਵਿਖੇ ਚਲਿਆ ਗਿਆ, ਪਰ ਉਹਨਾਂ ਦੀ ਆਵਾਜ਼ ਸਰਹੱਦਾਂ ਤੋਂ ਪਾਰ ਦੁਨੀਆ ਭਰ ਵਿੱਚ ਗੂੰਜਣ ਲੱਗੀ। ਉਹਨਾਂ ਦੇ ਪਹਿਲੇ ਹੀ ਗੀਤ ਨੇ ਉਹਨਾਂ ਨੂੰ ਬਹੁਤ ਵੱਡੇ ਪੱਧਰ ਉੱਤੇ ਪ੍ਰਸਿੱਧੀ ਦਿਵਾਈ ਅਤੇ ਮਹਿਜ਼ 12 ਸਾਲ ਦੀ ਉਮਰ ਵਿੱਚ ਪਾਕਿਸਤਾਨ ਦੇ ਸਰਕਾਰੀ ਰੇਡੀਓ ਉੱਤੇ ਉਹਨਾਂ ਦਾ ਮਸ਼ਹੂਰ ਗੀਤ ਲਾਲ ਮੇਰੀ ਆਇਆ ਅਤੇ ਆਉਂਦੇ ਸਾਰ ਹੀ ਛਾ ਗਿਆ। ਇਸ ਤੋਂ ਬਾਅਦ ਸੰਨ 1960 ਦੇ ਦਹਾਕੇ ਦੌਰਾਨ ਰੇਸ਼ਮਾ ਅਤੇ ਉਹਨਾਂ ਦੀ ਗਾਇਕੀ ਦਾ ਜਾਦੂ ਸਿਰ ਚੜ੍ਹ ਕੇ ਬੋਲਿਆ ਅਤੇ ਉਹਨਾਂ ਨੇ ਪਾਕਿਸਤਾਨੀ ਅਤੇ ਭਾਰਤੀ ਫਿਲਮ ਉਦਯੋਗ ਵਿੱਚ ਆਪਣੀ ਸ਼ਾਨਦਾਰ ਗਾਇਕੀ ਦਾ ਲੋਹਾ ਮਨਵਾਇਆ।
ਉਹਨਾਂ ਦੇ ਚਰਚਿਤ ਗੀਤ ਹਾਏ ਓ ਰੱਬਾ ਨਹੀਂ ਲੱਗਦਾ ਦਿਲ ਮੇਰਾ ਅਤੇ ਅੱਖੀਆਂ ਨੂੰ ਰਹਿਣ ਦੇ ਅੱਖੀਆਂ ਦੇ ਕੋਲ ਕੋਲ ਵਰਗੇ ਗੀਤਾਂ ਨੇ ਕਾਫੀ ਪ੍ਰਸਿੱਧੀ ਅਤੇ ਮਕਬੂਲੀਅਤ ਹਾਸਲ ਕੀਤੀ। ਉਹਨਾਂ ਦੀ ਆਵਾਜ਼ ਵਿੱਚ ਇੱਕ ਅਲੱਗ ਹੀ ਖਿੱਚ ਅਤੇ ਕਸ਼ਿਸ਼ ਮੌਜੂਦ ਸੀ, ਜੋ ਉਹਨਾਂ ਨੂੰ ਬਾਕੀਆਂ ਤੋਂ ਅਲੱਗ ਪਛਾਣ ਦਿੰਦੀ ਸੀ। ਪਾਕਿਸਤਾਨ ਦੇ ਲੋਕਾਂ ਨੇ ਤੇ ਮਾਹਿਰਾਂ ਨੇ ਉਹਨਾਂ ਨੂੰ ਸਿਤਾਰਾ-ਏ-ਇਮਤਿਆਜ਼ ਅਤੇ ਲੈਜੈਂਡਸ ਆਫ ਪਾਕਿਸਤਾਨ ਦੇ ਸਨਮਾਨ ਪ੍ਰਦਾਨ ਕੀਤੇ। ਭਾਰਤੀ ਫਿਲਮ ਨਿਰਮਾਤਾ ਸੁਭਾਸ਼ ਘਈ ਨੇ ਉਹਨਾਂ ਦੀ ਆਵਾਜ਼ ਨੂੰ ਆਪਣੀ ਫਿਲਮ ਹੀਰੋ ਵਿੱਚ ਇਸਤੇਮਾਲ ਕੀਤਾ ਅਤੇ ਉਹ ਗੀਤ ਦੇ ਬੋਲ ਸਨ ਲੰਬੀ ਜੁਦਾਈ, ਜਿਸ ਨੂੰ ਅੱਜ ਵੀ ਸਰੋਤੇ ਬੜੀ ਸ਼ਿੱਦਤ ਨਾਲ ਸੁਣਦੇ ਨੇ ਅਤੇ ਯਾਦ ਕਰਦੇ ਨੇ। ਭਾਰਤ ਪਾਕਿਸਤਾਨ ਵੱਖੋ ਵੱਖਰੇ ਦੇਸ਼ ਬਣ ਜਾਣ ਦੇ ਬਾਵਜੂਦ ਰੇਸ਼ਮਾ ਜੀ ਨੇ ਇਹ ਗੱਲ ਇੱਕ ਵਾਰ ਨਹੀਂ ਬਲਕਿ ਕਈ ਵਾਰ ਆਖੀ ਕਿ ਸਰਹੱਦ ਉਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੀ, ਕਿਉਂਕਿ ਇੱਕ ਕਲਾਕਾਰ ਸਾਰਿਆਂ ਦਾ ਸਾਂਝਾ ਹੁੰਦਾ ਹੈ। ਭਾਰਤ ਅਤੇ ਪਾਕਿਸਤਾਨ ਦੋਹਾਂ ਦੇਸ਼ਾਂ ਵਿੱਚ ਉਹਨਾਂ ਨੇ ਸੰਗੀਤਕ ਸ਼ੋਅ ਕੀਤੇ ਅਤੇ ਉਹਨਾਂ ਨੂੰ ਦੋਹਾਂ ਦੇਸ਼ਾਂ ਵਿੱਚ ਮਾਣ ਸਨਮਾਨ ਵੀ ਮਿਲੇ। ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਰੇਸ਼ਮਾ ਕੁਝ ਆਰਥਿਕ ਤੰਗੀਆਂ ਤੁਰਸ਼ੀਆਂ ਵਿੱਚ ਘਿਰ ਗਏ ਸੀ। ਉਦੋਂ ਪਾਕਿਸਤਾਨ ਦੇ ਸਾਬਕਾ ਰਾਸ਼ਟਰਪਤੀ ਅਤੇ ਸੰਗੀਤ ਪ੍ਰੇਮੀ ਵਜੋਂ ਜਾਣੇ ਜਾਂਦੇ ਮਰਹੂਮ ਜਨਰਲ ਪਰਵੇਜ਼ ਮੁਸ਼ੱਰਫ ਨੇ ਉਹਨਾਂ ਨੂੰ 10 ਲੱਖ ਰੁਪਏ ਦਿੱਤੇ ਤਾਂ ਜੋ ਉਹ ਆਪਣਾ ਕਰਜ਼ਾ ਅਦਾ ਕਰ ਸਕਣ। ਬਾਅਦ ਵਿੱਚ ਜਨਰਲ ਮੁਸ਼ੱਰਫ ਨੇ ਰੇਸ਼ਮਾ ਲਈ 10,000 ਰੁਪਏ ਪ੍ਰਤੀ ਮਹੀਨਾ ਦੀ ਸਹਾਇਤਾ ਵੀ ਨਿਰਧਾਰਤ ਕੀਤੀ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਰੇਸ਼ਮਾ ਆਪਣੇ ਆਪ ਵਿੱਚ ਇੱਕ ਸੰਸਥਾ ਸਨ। ਉਹਨਾਂ ਦੇ ਗੀਤ ਜਿਵੇਂ ਚੰਨ ਤਾਰੇ ਚਮਕਦੇ ਨੇ, ਉੱਦਾਂ ਹੀ ਚਮਕਦੇ ਮਹਿਸੂਸ ਕੀਤੇ ਜਾਂਦੇ। ਉਹਨਾਂ ਦੀ ਆਵਾਜ਼ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਖਿੱਚ ਸੀ ਅਤੇ ਇਸੇ ਖਿੱਚ ਦਾ ਇਹ ਸਿੱਟਾ ਹੈ ਕਿ ਅੱਜ ਉਹ ਭਾਵੇਂ ਇਸ ਜਹਾਨ ਉੱਤੇ ਮੌਜੂਦ ਨਹੀਂ, ਪਰ ਉਹਨਾਂ ਦੀ ਆਵਾਜ਼ ਅਤੇ ਉਹਨਾਂ ਦੀ ਆਵਾਜ਼ ਦੀ ਖਿੱਚ ਦੁਨੀਆ ਉੱਤੇ ਅੱਜ ਵੀ ਮਹਿਸੂਸ ਕੀਤੀ ਜਾਂਦੀ ਹੈ ਤੇ ਸੰਗੀਤ ਦੇ ਖੇਤਰ ਵਿੱਚ ਉਹਨਾਂ ਦੀ ਆਵਾਜ਼ ਦਾ ਜਲਵਾ ਅੱਜ ਵੀ ਬਰਕਰਾਰ ਹੈ।